ਪੰਜ ਮਈ ਦੋ ਹਜ਼ਾਰ ਬਾਈ ਦਿਨ ਵੀਰਵਾਰ ਨੂੰ Gurdwara Sahib Ramgarhia ਲੋਅਰ ਮਾਲ ਪਟਿਆਲਾ ਵਿਖੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਦੋ ਸੌ ਨੜਿਨਵੇਂਵਾਂ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਜ਼ਿਲ੍ਹਾ ਪਟਿਆਲਾ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਤੇ ਪਾਠ ਉਪਰੰਤ ਕਥਾ ਕੀਰਤਨ ਵਿਚਾਰਾਂ ਹੋਈਆਂ। ਅਰਦਾਸ ਉਪਰੰਤ ਆਏ ਹੋਏ ਵੱਖ-ਵੱਖ ਸ਼ਹਿਰਾਂ ਤੋਂ ਮੈਂਬਰ ਸਾਹਿਬਾਨਾਂ ਤੇ ਪਟਿਆਲਾ ਦੀ ਸੰਗਤ ਨੂੰ ਜੀ ਆਇਆਂ ਕਹਿੰਦੇ ਹੋਏ ਜਗਜੀਤ ਸਿੰਘ ਸੱਗੂ, ਚੇਅਰਮੈਨ ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ ਨੇ ਭਾਈ ਲਾਲੋ ਫਾਊਂਡੇਸ਼ਨ, Gurdwara Sahib Ramgarhia, ਭਗਵਾਨ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਐਜੂਕੇਸ਼ਨ ਅਤੇ ਵੈਲਫੇਅਰ ਟਰਸਟ ਦਾ ਧੰਨਵਾਦ ਕੀਤਾ।
ਅਠਾਰ੍ਹਵੀਂ ਸਦੀ ਦੇ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਜਨਮ ਦਿਹਾੜਾ ਹੈ, ਜਿਹਦੇ ਸੰਬੰਧ ਵਿੱਚ ਅਕਾਲ ਜਥੇਬੰਦੀ ਜੋ ਸਾਡੀ ਇੱਥੇ ਬਣੀ ਹੋਈ ਹੈ ਰਾਮਗੜ੍ਹੀਆ ਕਮਿਊਨਿਟੀ ਦੀ, ਉਹਨਾਂ ਵੱਲੋਂ ਬੇਨਤੀ ਹੈ, ਮੈਨੂੰ ਹੁਕਮ ਵੀ ਕਰਿਆ ਸੀ ਵੀ ਤੁਸੀਂ ਉਰੇ ਜ਼ਰੂਰ ਆਉਣਾ ਹੈ।
ਥੋੜ੍ਹਾ ਉੱਚੀ ਬੋਲੋ ਸਰ।
ਅਤੇ ਮੈਂ ਆਪਣੇ ਵੱਲੋਂ, ਸਮੁੱਚੇ ਵਿਸ਼ਵਕਰਮਾ ਸਮਾਜ ਵੱਲੋਂ ਅਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਆਪਣੇ ਰਾਜਾ ਵੜਿੰਗ ਜੀ ਵੱਲੋਂ ਤੁਹਾਨੂੰ ਸਾਰੇ ਭਾਈਚਾਰੇ ਨੂੰ ਮੁਬਾਰਕਬਾਦ ਵੀ ਦਿੰਦਾ ਹੈ, ਕਿਉਂਕਿ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਜੋ ਸਿੱਖਿਆਵਾਂ ਸਾਨੂੰ ਮਿਲੀਆਂ ਨੇ, ਉਹਨਾਂ ਤੋਂ ਸਿੱਖਣ ਦੀ ਲੋੜ ਹੈ, ਕਿਉਂਕਿ ਉਸ ਸਮੇਂ ਜੋ ਉਹਨਾਂ ਨੇ ਮੁਗਲਾਂ ਦਾ ਟਾਕਰਾ ਕੀਤਾ, ਜੋ ਗਰੀਬ ਅਤੇ ਮਜ਼ਲੂਮ ਦੀ ਰੱਖਿਆ ਕੀਤੀ, ਸਾਡੀਆਂ ਬੇਟੀਆਂ ਨੂੰ ਛਡਾਇਆ ਲੋਕਾਂ ਤੋਂ ਇੱਧਰ ਉੱਧਰ ਤੋਂ, ਜਿਹੜੇ ਮੁਗਲਾਂ ਦੇ ਕਬਜ਼ੇ 'ਚੋਂ ਛਡਾ ਕੇ ਲਿਆਏ ਸੀ, ਅੱਜ ਉਹਨਾਂ ਦੀ ਯਾਦ ਨੂੰ ਜੋ ਤਾਜ਼ਾ ਕੀਤਾ ਅਕਾਲ ਜਥੇਬੰਦੀ ਇਸ ਗੱਲ ਦੀ ਵਧਾਈ ਦੀ ਪਾਤਰ ਹੈ। ਅਤੇ ਮੈਂ ਆਪਣੇ ਵੱਲੋਂ ਅਤੇ ਸਮੁੱਚੇ ਆਪਣੇ ਪਾਰਟੀ ਵੱਲੋਂ ਅਤੇ ਸਮੁੱਚੇ ਵਿਸ਼ਵਕਰਮਾ ਸਮਾਜ ਵੱਲੋਂ ਅਕਾਲ ਜਥੇਬੰਦੀ ਨੂੰ ਵੀ ਵਧਾਈ ਦਿੰਦਾ ਅਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਵੀ ਇਸ ਗੱਲ ਦੀ ਬੇਨਤੀ ਜ਼ਰੂਰ ਕਰਾਂਗਾ ਕਿ ਸਾਨੂੰ ਆਓ ਅੱਜ ਇਕੱਠੇ ਹੋ ਕੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦੀਆਂ ਸਿੱਖਿਆਵਾਂ 'ਤੇ ਚੱਲੀਏ ਅਤੇ ਗਰੀਬ ਅਤੇ ਮਜ਼ਲੂਮ ਦੀ ਰੱਖਿਆ ਕਰਨ ਲਈ, ਆਪਣੇ ਭਾਈਚਾਰੇ ਨੂੰ ਅੱਗੇ ਲਿਜਾਣ ਲਈ ਹਰ ਸੰਭਵ ਕੋਸ਼ਿਸ਼ ਕਰੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ।
ਬੇਟਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਿੱਘੀ ਗੋਦ ਦਾ ਆਨੰਦ ਮਾਣ ਲਈ ਸਾਧ ਸੰਗਤ ਜੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਇੱਥੇ ਆਏ ਸਾਰੇ ਹੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚਣ ਦੀ ਖੇਚਲ ਕੀਤੀ ਹੈ ਤੇ ਬਹੁਤ ਹੀ ਸਾਡੇ ਸਤਿਕਾਰਯੋਗ ਮਹਾਨ ਸ਼ਖਸੀਅਤਾਂ ਨਾਭੇ ਤੋਂ ਇੱਥੇ ਪਹੁੰਚੀਆਂ ਨੇ। ਪਟਿਆਲੇ ਤੋਂ ਵਿਸ਼ਵਕਰਮਾ ਮੰਦਰ ਕਮੇਟੀ, ਨਾਭੇ ਦੀ ਵਿਸ਼ਵਕਰਮਾ ਮੰਦਰ ਕਮੇਟੀ, ਭਾਰਤ ਕੰਬਾਈਨ ਵਾਲੇ ਸਰਦਾਰ ਹਰਜੀਤ ਸਿੰਘ ਜੀ, ਕੇਪੀਐਫ ਪਟਿਆਲਾ, ਤੇ ਜਿਨ੍ਹਾਂ ਦੇ ਮੈਂ ਨਾਂ ਨਾ ਲੈ ਸਕਾਂ, ਮੈਂ ਮਾਫੀ ਚਾਹਾਂਗਾ, ਜਾਚਕ ਹਾਂ। ਹੁਣ ਮੈਂ ਬੇਨਤੀ ਕਰੂੰਗਾ ਕਿ ਸਾਹਿਬ ਭਗਵਾਨ ਸਿੰਘ ਜੀ ਮਨਕੂ ਭਾਦਸੋਂ ਤੋਂ ਆਏ ਹੋਏ ਨੇ, ਸਿਰਫ ਦੋ ਮਿੰਟ ਲਈ ਜੱਸਾ ਸਿੰਘ ਰਾਮਗੜ੍ਹੀਏ ਬਾਰੇ ਹੀ ਆਪਾਂ ਨੇ ਗੱਲ ਕਰਨੀ ਹੈ, ਕਿਉਂਕਿ ਜਿਸ ਦਾ ਪ੍ਰੋਗਰਾਮ ਹੋਵੇ, ਜਿਹਦੇ ਤਹਿਤ ਲਿਖਿਆ ਹੋਵੇ, ਉਹਦੀ ਹੀ ਗੱਲ ਕਰਨੀ ਚਾਹੀਦੀ ਹੈ। ਸਰ ਭਗਵਾਨ ਸਿੰਘ ਜੀ ਮਨਕੂ ਮਾਈਕ ਤੇ ਆਉਣ ਤੇ ਆਪਣੀ ਗੱਲ ਕਰਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਬੁਲਾਰਾ ਨਹੀਂ, ਨਾ ਹੀ ਮੈਂ ਗੁਣੀ ਗਿਆਨੀ ਹਾਂ, ਮੈਂ ਤਾਂ ਤੁਹਾਡਾ ਬੱਚਾ। ਪਰ ਜਿਸ ਤਰ੍ਹਾਂ ਕਿ ਸਰਦਾਰ ਮਨਕੂ ਸਾਹਿਬ ਨੇ ਕਿਹਾ, ਰਾਮਗੜ੍ਹੀਆ ਸਾਹਿਬ ਨੇ ਕਿਹਾ ਕਿ ਸਾਨੂੰ ਆਪਣੇ ਇਤਿਹਾਸ ਤੋਂ ਆਪਣੇ ਬੱਚਿਆਂ ਨੂੰ ਜ਼ਰੂਰ ਜਾਣੂ ਕਰਾਉਣਾ ਚਾਹੀਦਾ।
ਹੋ ਸਕਦਾ ਮੈਨੂੰ ਵੀ ਨਾ ਪਤਾ ਹੋਵੇ ਜੋ ਗੱਲਾਂ ਮੜਕੂ ਸਾਹਿਬ ਨੇ ਕਹੀਆਂ, ਪਰ ਇਹਨਾਂ ਸਾਰਿਆਂ ਦੇ ਨਾਲ ਮੈਂ ਇੱਕ ਗੱਲ ਜ਼ਰੂਰ ਹੋਰ ਕਹੂੰਗਾ ਕਿ ਸਾਨੂੰ ਦੋ ਤਿੰਨ ਗੱਲਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਜਿਸ ਤਰ੍ਹਾਂ ਸਾਡੇ ਬਜ਼ੁਰਗ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਸਾਹਿਬ ਨੇ ਉਸ ਵੇਲੇ ਇਤਿਹਾਸਕ ਕੰਮ ਕੀਤੇ ਜੋ ਰਹਿੰਦੀ ਦੁਨੀਆ ਤੱਕ ਕਾਇਮ ਰਹਿਣਗੇ ਤੇ ਅਸੀਂ ਹਰ ਸਾਲ, ਹਰ ਮਹੀਨੇ, ਹਰ ਦਿਨ ਉਹਨਾਂ ਨੂੰ ਯਾਦ ਰੱਖਾਂਗੇ। ਇਹ ਮੈਨੂੰ ਵਿਸ਼ਵਾਸ ਹੈ ਕਿ ਸਾਡੀ ਕੌਮ ਉਹਨਾਂ ਨੂੰ ਨਹੀਂ ਭੁੱਲੇਗੀ ਅਤੇ ਨਾਲ ਹੀ ਬਾਕੀ ਜੋ ਸੰਸਾਰ ਹੈ ਉਹ ਵੀ ਉਹਨਾਂ ਨੂੰ ਯਾਦ ਰੱਖੇਗਾ। ਪਰ ਜਿਹੜਾ ਕੰਮ ਸਾਨੂੰ ਕਰਨ ਵਾਲਾ ਉਹ ਇਹ ਹੈ ਕਿ ਸਾਡੇ ਬੱਚੇ ਅੱਜ ਬੜੇ ਚਿੰਤਾ ਦਾ ਵਿਸ਼ਾ ਹੈ, ਸਾਡਾ ਪੰਜਾਬ ਛੱਡ ਕੇ ਬਾਹਰ ਭੱਜ ਰਹੇ ਨੇ। ਸਾਡੇ ਬੱਚੇ ਸਾਡਾ ਪੰਜਾਬ, ਸਾਡਾ ਕਿੱਤਾ, ਸਾਡਾ ਜੋ ਪਿਤਾ ਪੁਰਖੀ ਕਿੱਤਾ ਉਹ ਨਹੀਂ ਸਾਂਭ ਰਹੇ, ਸਾਡਾ ਪੰਜਾਬ ਨਹੀਂ ਸਾਂਭ ਰਹੇ। ਇਸ ਨੂੰ ਥੋੜ੍ਹਾ ਜਿਹਾ ਥੰਮਣ ਦੀ ਲੋੜ ਹੈ। ਇਸ ਪਾਸੇ ਪੰਜਾਬ ਸਰਕਾਰ ਨੇ ਵੀ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਹੇਠ ਕੁਝ ਕਦਮ ਚੁੱਕੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਜੋ ਰਾਮਗੜ੍ਹੀਆ ਭਾਈਚਾਰੇ ਦੇ ਤੇ ਮਹਾਨ ਭਾਈਚਾਰੇ ਦੇ ਜੋ ਆਈ ਏ ਐਸ, ਆਈ ਪੀ ਐਸ ਜਾਂ ਪੀ ਸੀ ਐਸ ਜਾਂ ਹੋਰ ਆਫੀਸਰਸ ਨੇ ਜੋ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਸੇਵਾਵਾਂ ਨਿਭਾ ਰਹੇ ਨੇ, ਸਾਨੂੰ ਉਹਨਾਂ ਨੂੰ ਵੀ ਇਸ ਮੰਚ ਤੇ ਲੈ ਕੇ ਆਉਣਾ ਚਾਹੀਦਾ ਹੈ ਤਾਂ ਕਿ ਉਹਨਾਂ ਤੋਂ ਸੇਧ ਲੈ ਕੇ ਸਾਡੇ ਬੱਚੇ ਬਾਹਰ ਜਾਣ ਦੀ ਥਾਂ ਸਿਵਲ ਸੇਵਾ ਦੀ ਪ੍ਰੀਖਿਆ ਦੀ ਤਿਆਰੀ ਕਰਨ ਤੇ ਸਾਡੇ ਬੱਚੇ ਇਸ ਪਾਸੇ ਆ ਕੇ ਪੰਜਾਬ ਨੂੰ ਸੰਭਾਲਣ। ਮੈਂ ਤਾਂ ਬਸ ਇਹ ਦੋ ਤਿੰਨ ਗੱਲਾਂ ਕਰਨੀਆਂ ਸੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਜਿਸ ਤਰ੍ਹਾਂ ਪਤਾ ਹੀ ਹੈ ਕਿ ਅੱਜ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਦੋ ਸੌ ਨੜਿਨਵੇਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਮੈਂ ਸਭ ਤੋਂ ਪਹਿਲਾਂ ਮੇਰੇ ਸਾਹਮਣੇ ਜੋ ਗੁਰੂ ਦੀ ਗੋਦ ਦੇ ਵਿੱਚ ਸਾਡੀ ਨਾਲ ਸਾਧ ਸੰਗਤ ਹੈ, ਬਹੁਤ ਹੀ ਉਹਨਾਂ ਦਾ ਧੰਨਵਾਦੀ ਹਾਂ ਜਿਹੜੇ ਕਿ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਲਈਆਂ ਨੇ। ਗੱਲ ਚੱਲੀ, ਸਾਨੂੰ ਇਹ ਦਿਨ ਕਿਉਂ ਮਨਾਉਣੇ ਪੈਂਦੇ ਨੇ ਔਰ ਕਿਉਂ ਮਨਾਉਣੇ ਚਾਹੀਦੇ ਨੇ? ਕਹਿੰਦੇ ਜਿਹੜੀਆਂ ਕੌਮਾਂ ਆਪਣੇ ਵਡੇਰਿਆਂ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਦਾ ਹਸ਼ਰ ਕੀ ਹੁੰਦਾ ਆਪਾਂ ਵੇਖ ਰਹੇ ਹਾਂ। ਸੋ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਅੱਜ ਦਾ ਇਹ ਪ੍ਰੋਗਰਾਮ ਜਿਹੜਾ ਹੈ ਤੇ ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ ਵੱਲੋਂ ਪੂਰੇ punjab ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਪੰਜ ਤਰੀਕ ਤੋਂ ਲੈ ਕੇ ਅੱਠ ਤਰੀਕ ਤੱਕ। ਉਸ ਕੜੀ ਦੇ ਤਹਿਤ ਅੱਜ ਪਟਿਆਲੇ ਵਿੱਚ ਵੀ ਮੇਰੇ ਨਾਲ ਪਟਿਆਲਾ ਜ਼ਿਲ੍ਹੇ ਦੀ ਟੀਮ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਰਾਮਗੜ੍ਹੀਆ ਜੀ ਵਿਸ਼ਵਕਰਮਾ ਮੰਦਿਰ ਤੋਂ ਸਾਰੀ ਟੀਮ, ਸਾਰੇ ਰਲ ਮਿਲ ਕੇ ਅਸੀਂ ਮਨਾ ਰਹੇ ਹਾਂ। ਹੁਣ ਤੁਹਾਡੇ ਸਾਰਿਆਂ ਦੀਆਂ ਜਿਹੜੀਆਂ ਗੱਲਾਂ ਨੇ ਸੁਣੀਆਂ, ਕੀ ਚਾਹੀਦਾ ਸਾਨੂੰ, ਕੀ ਨਹੀਂ ਚਾਹੀਦਾ। ਮੇਰੇ ਕੋਲ ਇੱਕ ਕੁਛ ਲੈ ਕੇ ਚੱਲੇ ਆ ਜੋ ਜਥੇਬੰਦੀ ਵੱਲੋਂ। ਸਭ ਤੋਂ ਪਹਿਲਾਂ ਸਾਡੀ ਪਹਿਚਾਣ ਹੈ, ਅਸੀਂ ਪਹਿਚਾਣ ਕਿਵੇਂ ਬਣਾਉਣੀ ਹੈ। ਚੌਂਕਾਂ ਦੇ ਨਾਲ, ਸੜਕਾਂ ਦੇ ਨਾਲ, ਝੰਡਾ, ਸਰਕਾਰੀ ਅਦਾਰਿਆਂ ਦੇ ਨਾਲ, ਲੋਗੋ, ਪੱਗ ਦਾ ਰੰਗ। ਇੱਕ ਨੰਬਰ ਅਸੀਂ ਗਿਆਰਾਂ ਉਨਤਾਲੀ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਬਣਾਇਆ। ਜਿਵੇਂ ਆਪਾਂ ਕਹਿ ਲਓ ਜ਼ੀਰੋ ਸੱਤ ਸੌ ਛਿਆਸੀ ਹੁੰਦਾ, ਕੋਈ ਹੋਰ ਹੁੰਦਾ ਹੈ, ਆਹ ਨੰਬਰ ਅਸੀਂ ਇਹ ਬਣਾਇਆ ਇੱਕ ਤੇਰਾਂ ਨੌ ਨਿਰੰਕਾਰ। ਅੱਜ ਦੇ ਦਿਹਾੜੇ ਤੇ ਆਪਣੇ ਆਪਣੇ ਘਰਾਂ ਨੂੰ ਤੇ ਦੀਪਮਾਲਾ ਕਰਨੀ, ਧਰਮਸ਼ਾਲਾ ਭਵਨਾਂ ਦੇ ਨਾਮ ਤੇ Website ਕ੍ਰੀਏਟ ਕਰਨੀ। ਉਸ ਤੋਂ ਬਾਅਦ ਸਾਡੇ ਵਿੱਚ ਹੈਗਾ ਰੁਜ਼ਗਾਰ, ਜਿਹਦੇ ਨਾਲ ਅਸੀਂ ਜੋੜਾਂਗੇ ਰੀਅਲ ਅਸਟੇਟ, ਬੀਮਾ, ਡਾਕਖਾਨਾ, ਨਿਊਜ਼ਪੇਪਰ ਤੇ ਹੋਰ ਵੱਖ ਵੱਖ ਦੀਆਂ ਕਈ ਅਜਿਹੀਆਂ ਕੰਪਨੀਆਂ ਨੇ ਜਿਹਦੇ ਨਾਲ ਅੱਜ ਬੱਚੇ ਨੈਟਵਰਕਿੰਗ ਕਰ ਰਹੇ ਨੇ। ਫਿਰ ਹਰਜੀਤ ਸਿੰਘ ਨੇ ਜਿਹੜੀ ਗੱਲ ਕਹੀ ਸੀ, ਸਰਕਾਰੀ ਅਫਸਰਾਂ ਦਾ ਮਾਣ ਸਨਮਾਨ, ਅਸੀਂ ਉਹ ਵੀ ਰੱਖਿਆ ਹੋਇਆ, ਖਿਡਾਰੀ, ਪੰਚ, ਸਰਪੰਚ, ਐਮਸੀ, ਹਰ ਖੇਤਰ ਵਿੱਚ ਅੱਗੇ ਆਉਣ ਵਾਲੇ ਬੱਚਿਆਂ ਦਾ ਮਾਣ ਸਨਮਾਨ। ਫਿਰ ਸਾਡੇ ਕੋਲੇ ਇੱਕ ਜਿਹੜੀ ਗੱਲ ਚੱਲੀ ਸੀ ਇਤਿਹਾਸ ਦੀ, ਅਸੀਂ ਜਨਮ ਦਿਹਾੜੇ ਪਲੱਸ ਸ਼ਹੀਦੀ ਦਿਹਾੜੇ ਮੈਗਜ਼ੀਨ ਤੇ ਲਾਇਬ੍ਰੇਰੀ ਬਹੁਤ ਜਲਦ ਇਹ ਬਣਾਉਣ ਜਾ ਰਹੇ ਹਾਂ। ਸਾਡੇ ਇਹਦੇ ਵਿੱਚ ਸਹਾਇਤਾ ਦਾ ਵੀ ਹੈ, ਹਰ ਸਕੀਮ ਤੋਂ ਜਾਣੂ ਕਰਾਉਣਾ। ਜਿਵੇਂ ਸਰਕਾਰ ਦੀਆਂ ਸਕੀਮਾਂ ਨੇ, ਸਾਨੂੰ ਨਹੀਂ ਪਤਾ ਲੱਗਦਾ, ਅਸੀਂ ਵੱਖ ਵੱਖ ਜਗ੍ਹਾ ਤੇ ਕੈਡਰ ਕੈਂਪ ਲਾ ਕੇ ਆਪਣੇ ਸਮਾਜ ਨੂੰ ਦੱਸ ਕੇ ਜਿਹੜੇ ਉਹਨਾਂ ਦੇ ਬਣਦੇ ਹੱਕ ਨੇ ਉਹ ਦਿਵਾਉਣ ਵਾਸਤੇ ਅਸੀਂ ਤਿਆਰੀ ਕਰ ਰਹੇ ਹਾਂ। ਲੋੜਵੰਦ ਬੱਚਿਆਂ ਦੀ ਪੜ੍ਹਾਈ, ਲੋੜਵੰਦ ਪਰਿਵਾਰਾਂ ਦੀ ਸਹਾਇਤਾ, ਹੁਣ ਸਰਕਾਰੀ ਦਫ਼ਤਰਾਂ ਵਿੱਚ ਵੀ ਸਹਾਇਤਾ, ਜਿਵੇਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਉੱਥੇ ਵੀ ਜਥੇਬੰਦੀ ਨਾਲ ਖੜੇਗੀ। ਨਵੇਂ ਕੰਮ ਸ਼ੁਰੂ ਕਰਨ ਵਿੱਚ ਸਹਾਇਤਾ, ਬੁਢਾਪਾ ਰੋਲਣ ਨਹੀਂ ਦਿੱਤਾ ਜਾਵੇਗਾ। ਸੋ ਅਜਿਹੇ ਕੰਮ ਜਿਹੜੇ ਨੇ ਜਥੇਬੰਦੀ ਨੇ ਜਿਹੜੀ ਇੱਕ ਦਸਤਾਰ ਮੈਂ ਬੰਨੀ ਹੋਈ ਹੈ, ਇਹ ਦਸਤਾਰ ਦਾ ਰੰਗ, ਇਹ ਰਾਮਗੜ੍ਹੀਆਂ ਦਾ ਜਿਹੜਾ ਰੰਗ ਅਸੀਂ ਇੱਕ ਨਿਸ਼ਚਿਤ ਕੀਤਾ ਹੈ। ਗੱਲ ਚੱਲੀ ਸੀ ਰਾਮਗੜ੍ਹੀਆਂ ਬੁੰਗਿਆਂ ਦੀ। ਅਸੀਂ ਪਿਛਲੇ ਦੋ ਸਾਲ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਇੱਕ ਵਾਰੀ ਤਾਂ ਬੜੇ ਵਧੀਆ ਜਾਹੋ ਜਲਾਲ ਨਾਲ ਸ਼੍ਰੋਮਣੀ ਕਮੇਟੀ ਨਾਲ ਮਨਾਇਆ। ਉੱਥੋਂ ਸਾਡੇ ਕੌਮ ਦੇ ਸਰਕਟ ਆਗੂ ਜਿਹੜੇ ਅੱਜ ਨਜ਼ਰ ਨਹੀਂ ਆਉਂਦੇ, ਗਾਬੜੀਆ ਸਾਹਿਬ ਤੇ ਹੋਰ ਉਹਨਾਂ ਦੀ ਟੀਮ ਸਾਰੀ ਨਾਲ।
ਕਹਿੰਦੇ ਅਸੀਂ ਜੀ ਹਰ ਸਾਲ ਹੀ ਮਨਾਇਆ ਕਰਾਂਗੇ। ਦੂਜੇ ਸਾਲ ਅਸੀਂ ਫੇਰ ਜਾ ਕੇ ਜਦੋਂ ਮਨਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਟਾਸਕ ਫੋਰਸ ਸਾਡੀਆਂ ਦਸਤਾਰਾਂ ਨੂੰ ਦੇਖ ਕੇ ਨਾ ਦੂਰੋਂ, ਜਦੋਂ ਵੀਹ ਪੱਚੀ ਦਸਤਾਰਾਂ ਵਾਲੇ ਬੰਦੇ ਚਲੇ ਜਾਂਦੇ ਨੇ ਤਾਂ ਸਾਡੇ ਪਿੱਛੇ ਲੱਗ ਜਾਂਦੇ ਨੇ ਤਾਂ ਕਿ ਰਾਮਗੜ੍ਹੀਆਂ ਬੁੰਗਿਆਂ 'ਚ ਐਂਟਰ ਨਾ ਹੋਣ। ਸੋ ਇਹੋ ਜਿਹੇ ਕੰਮ ਜਿਹੜੇ ਨੇ ਚੱਲ ਰਹੇ ਨੇ। ਬਹੁਤ ਹੀ ਜਲਦ ਜਿਹੜਾ ਤੁਹਾਨੂੰ ਇਸ ਜਥੇਬੰਦੀ ਵੱਲੋਂ ਜਿਹੜੇ ਕੰਮ ਤੁਸੀਂ ਕਹੇ ਨੇ, ਬਹੁਤ ਜਲਦੀ ਹੀ ਅਸੀਂ ਇਹ ਸ਼ੁਰੂਆਤ ਕੀਤੀ ਹੋਈ ਹੈ ਤੇ ਇਹਨੂੰ ਹੋਰ ਅੱਗੇ ਵੱਧ ਲੈ ਕੇ ਜਾਵਾਂਗੇ। ਮੈਂ ਅਗਰ ਇੱਥੇ ਪਹੁੰਚਿਆ ਤਾਂ ਕਿਸੇ ਦਾ ਨਾਂ ਨਾ ਲੈ ਸਕਾਂ ਤਾਂ ਗੁਸਤਾਖੀ ਦੀ ਮਾਫੀ। ਮੇਰੇ ਵਿੱਚ ਇੱਥੇ ਸਾਡੇ ਸਾਡੇ ਜਿਹੜਾ ਪ੍ਰੈਸ ਕਲੱਬ ਹੈ, ਉਹਦੇ ਪ੍ਰੈਜ਼ੀਡੈਂਟ ਅਨੁਰਾਗ ਇੱਥੇ ਪਹੁੰਚੇ ਨੇ ਤੇ ਊਧਮ ਸਿੰਘ ਕਪੂਰ ਜੀ ਨੇ, ਮਨਕੂ ਸਾਹਿਬ ਨੇ, ਸਾਡੇ ਨਾਭੇ ਤੋਂ ਪ੍ਰਧਾਨ ਨੇ, ਹੋਰ ਮੇਰੀਆਂ ਬਹੁਤ ਸ਼ਖਸੀਅਤਾਂ ਇੱਥੇ ਬੈਠੀਆਂ ਨੇ। ਅਵਤਾਰ ਸਿੰਘ ਜੀ ਹੱਥ ਚੱਕਦੇ ਨੇ।
ਇੱਕ ਇਹਦੇ ਢੇੜ ਤੇ ਉਹ ਤੁਹਾਡੇ ਜਿਹੜੀ ਡਿਮਾਂਡ ਲਿਖਾਈਆਂ ਨੇ ਆਪਣੀਆਂ ਵੀ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਕੀਤੀ ਜਾਵੇ ਪੰਜਾਬ 'ਚ।
ਹਾਂ, ਇਹ ਇਹ ਸਾਰਾ ਕੁਝ ਹੈ।
ਇਹ ਵੱਡਾ ਮਸਲਾ ਹੈ, ਇਹ ਸਾਰਾ ਰਿਕਾਰਡ ਇਕੱਠਾ ਹੋਊਗਾ,
ਮੈਂ ਕੁਝ ਇੱਕ ਤੁਹਾਨੂੰ ਯਾਦਗਾਰੀ ਇੱਕ ਨਾਲ ਸਨਮਾਨ ਪੱਤਰ ਦਾਂਗਾ, ਉਹਦੇ ਨਾਲ ਇੱਕ ਕਾਗਜ਼ ਦਾਂਗਾ, ਉਹਦੇ ਉੱਤੇ ਲਿਖਿਆ ਹੋਇਆ ਸਾਰਾ ਕੁਝ ਜੋ ਅਸੀਂ ਕਰਨਾ ਚਾਹੁੰਦੇ ਹਾਂ, ਸਾਰਾ ਕੁਝ ਵੀ ਹੈ।
ਬਹੁਤ ਜ਼ਰੂਰੀ ਹੈ।
ਇਹ ਉਪਰਾਲਾ ਕੀਤੇ ਨਾਲ ਅੱਜ ਆਪਾਂ ਨੇ ਇੱਕ ਛੋਟਾ ਜਿਹਾ ਸੱਦਾ ਦਿੱਤਾ, ਤੁਹਾਡੇ ਏਡੀਆਂ ਵੱਡੀਆਂ ਸ਼ਖਸੀਅਤਾਂ ਇੱਥੇ ਆ ਕੇ ਬਹਿ ਗਈਆਂ ਨੇ, ਤਾਂ ਮੈਨੂੰ ਮਾਣ ਵਾਲੀ ਗੱਲ ਹੈ ਵੀ ਸਾਡੇ ਲੋਕਾਂ ਦੇ ਵਿੱਚ ਪੂਰਾ ਇੱਕ ਜਜ਼ਬਾ ਹੈ ਤੇ ਉਸ ਜਜ਼ਬੇ ਨੂੰ ਲੈ ਕੇ ਅੱਗੇ ਆਉਣ ਵਾਲਾ ਸਮਾਂ ਜਿਹੜਾ ਸਾਨੂੰ ਕੁਝ ਉਜਵਲ ਨਜ਼ਰ ਆਉਂਦਾ। ਔਰ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਡਾ ਸਭ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਕਰਦਾ ਤੇ ਧੰਨਵਾਦ ਕਹਿੰਦਾ, ਜਿਹੜੇ ਸਾਡੇ ਇੱਕ ਨਿੱਕੇ ਜਿਹੇ ਸੱਦੇ ਉੱਤੇ ਇੱਥੇ ਪਹੁੰਚੇ ਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।